ਉਹਦੇ ਲਈ ਬੁਨਿਆਦੀ ਸਹੂਲਤਾਂ ਦੇਣ ਦੇ ਲਈ ਪ੍ਰੋਮਿਸਸ ਕੀਤੇ ਸੀ, ਵਾਅਦੇ ਕੀਤੇ ਸੀ, ਜਿਹਦੇ ਵਿੱਚ ਮੈਨੂੰ ਇਹ ਵੀ ਦੱਸਣ ਦੀ ਜ਼ਰੂਰਤ ਪਊਗੀ ਕਿ ਜਿਹੜੇ ਪਿੰਡਾਂ ਦੇ ਛੱਪੜਾਂ ਦੀ, ਜਿਨ੍ਹਾਂ ਦੀ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਨ੍ਹਾਂ ਦੀ ਗੱਲ ਕਰ ਰਹੇ ਹਾਂ, ਪੰਦਰਾਂ ਹਜ਼ਾਰ ਦੇ ਲਗਭਗ ਜੋ ਪਿੰਡਾਂ ਦੇ ਛੱਪੜ ਨੇ, ਇਹਨਾਂ ਦੀ ਸਾਰ ਅੱਜ ਤੱਕ ਬੀਤੀ ਪੱਚੀ ਤੀਹ ਸਾਲਾਂ ਤੋਂ ਜਿੰਨੀਆਂ ਸਰਕਾਰਾਂ ਆਈਆਂ ਕਿਸੇ ਨੇ ਨਹੀਂ ਲਿੱਤੇ। ਉਰੇ akali dal ਤੇ ਭਾਜਪਾ ਦੀ, ਭਾਰਤੀ ਜਨਤਾ ਪਾਰਟੀ ਦੀ ਕੋਲੈਬੋਰੇਸ਼ਨ ਦੀਆਂ ਸਰਕਾਰਾਂ ਹੰਢਾ ਕੇ ਦੇਖ ਲਈਆਂ Punjab ਵਾਸੀਆਂ ਨੇ, ਉਰੇ ਕਾਂਗਰਸ ਦੀਆਂ ਸਰਕਾਰਾਂ ਹੰਢਾ ਕੇ ਦੇਖ ਲਈਆਂ Punjab ਵਾਸੀਆਂ ਨੇ, ਪਰ ਜਿਹੜੀ ਬੁਨਿਆਦੀ ਸਹੂਲਤਾਂ ਸੀ, ਬੁਨਿਆਦੀ ਢਾਂਚੇ ਸੀ Punjab ਦੇ, ਇਹਦੇ ਤੇ ਅੱਜ ਤੱਕ, ਅੱਜ ਤੀਕਰ ਕਿਸੇ ਨੇ ਗੱਲ ਨਹੀਂ ਕੀਤੀ। ਜਦੋਂ ਵੀ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਮੈਂ rural development and panchayat minister ਵਜੋਂ ਸੇਵਾ ਨਿਭਾ ਰਿਹਾ, Punjab ਦੀ ਮੁੱਖ ਮੰਤਰੀ ਸਾਹਿਬ ਨੇ ਇਹ ਸੇਵਾ ਦੇ ਦਾ ਮੌਕਾ ਦਿੱਤਾ। ਜੋ ਮੈਂ ਜਦੋਂ ਪਿੰਡਾਂ 'ਚ ਜਾਂਦਾ ਦੇਖਦਾ ਤਾਂ ਸਾਨੂੰ ਦੋ ਚੀਜ਼ਾਂ ਦੀ ਬੜੀ ਵੱਡੀ ਡਿਮਾਂਡ ਸੀ ਜਿਹੜੀ ਉਹ ਸਾਹਮਣੇ ਆਉਂਦੀ ਸੀ। ਹਰ ਪਿੰਡ ਦੇ ਵਿੱਚ ਇੱਕ ਡਿਮਾਂਡ ਸੀ ਕਿ ਸਾਡੇ ਪਿੰਡ ਦੇ ਪਾਣੀ ਦੇ ਨਿਕਾਸ ਦਾ ਹੱਲ ਕਰ ਦਿਓ। ਜਦ ਬਾਰਿਸ਼ਾਂ ਆਉਂਦੀਆਂ ਛੱਪੜ ਓਵਰਫਲੋ ਹੁੰਦੇ ਨੇ, ਛੱਪੜ ਬੈਕ ਮਾਰਦੇ ਨੇ, ਗਲੀਆਂ ਦੇ ਵਿੱਚ ਪਾਣੀ ਖੜ੍ਹਦਾ, ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਹੁੰਦੀ ਹੈ। ਦੂਸਰਾ ਇਹ ਪ੍ਰੋਬਲਮ ਹੁੰਦੀ ਸੀ ਕਿ ਜਿਹੜੇ ਛੱਪੜਾਂ ਦਾ ਜਿਹੜਾ ਪਾਣੀ ਸੀ ਉਹ ਪਰਕੂਲੇਟ ਹੋ ਕੇ ਧਰਤੀ ਦੇ ਹੇਠ ਰਿਸਾਵ ਨਹੀਂ ਸੀ ਹੁੰਦਾ, ਜਾਂ ਜਿੱਥੇ ਛੱਪੜ ਜ਼ਿਆਦਾ ਡੂੰਘੇ ਕਰ ਦਿੱਤੇ ਗਏ ਸੀ ਉੱਥੇ ਪਰਕੂਲੇਸ਼ਨ ਦੇ ਨਾਲ ਇਹ ਪਾਣੀ ਸੀ ਜਿਹੜਾ ਘਰਾਂ ਦੇ ਵਿੱਚ ਆਉਂਦਾ ਸੀ, ਉਹ ਪਾਣੀ ਕੰਟੈਮੀਨੇਟ ਹੁੰਦਾ ਸੀ, ਉਹ ਪਾਣੀ ਖਰਾਬ ਹੋ ਜਾਂਦਾ ਸੀਗਾ, ਜਿਹਦੇ ਕਰਕੇ ਭਿਆਨਕ ਬਿਮਾਰੀਆਂ, ਸੰਗੀਨ ਬਿਮਾਰੀਆਂ ਦੀ ਸ਼ਿਕਾਇਤ ਸੀ ਜਿਹੜੀ ਉਹ ਹੋਣੀ ਸ਼ੁਰੂ ਹੋ ਜਾਂਦੀ ਸੀ। ਦਰਅਸਲ ਮੈਂ ਉਰੋਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਪਿੰਡ ਦੇ ਛੱਪੜ ਸੀ, ਇਹ ਪਿੰਡ ਦੇ ਛੱਪੜ ਕੁਦਰਤੀ ਸਰੋਤ, ਕੁਦਰਤੀ ਬਹਾਵ ਦੇ ਨਾਲ ਪਹਿਲੇ ਦਿਨਾਂ ਤੋਂ ਬਣੇ ਹੋਏ ਨੇ, ਆਦਿ ਕਾਲ ਤੋਂ। ਜਿੱਥੇ ਵਸੋਂ ਹੁੰਦੀ ਸੀ ਨਿਮਾਣ ਵਾਲੇ ਪਾਸੇ ਨੂੰ ਜਿੱਥੇ ਪਾਣੀ ਜਾ ਕੇ ਇਕੱਠਾ ਹੋ ਜਾਂਦਾ ਸੀ ਉੱਥੇ ਛੱਪੜ ਬਣਾ ਲਿੱਤੇ ਜਾਂਦੇ ਸੀ। ਐਦਾਂ ਹੀ ਜਿਵੇਂ ਜਿਵੇਂ ਆਬਾਦੀ ਵੱਧਦੀ ਗਈ ਤਾਂ ਡਿਮਾਂਡ ਵੀ ਵੱਧਦੀ ਗਈ, ਤਾਂ ਜਿਹੜੀ ਪੰਚਾਇਤੀ ਜ਼ਮੀਨ ਸੀ ਉਹਨਾਂ ਦੇ ਵਿੱਚ ਛੱਪੜ ਜਿਹੜੇ ਸੀ ਉਹ ਡੂੰਘੇ ਤੇ ਵੱਡੇ ਕੀਤੇ ਜਾ ਰਹੇ ਸੀਗੇ। ਪਰ ਇਹ ਅੱਜ ਤੱਕ ਜਾਣੀ ਕਿ ਇਹਨਾਂ ਦੀ ਸਾਰ ਕਿਸੇ ਨੇ ਨਹੀਂ ਜਾਣੀ, ਇਹਨਾਂ ਦਾ ਹਾਲਾਤ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਨੇ ਇਹਨਾਂ ਨੂੰ ਮਤਲਬ ਕਿ ਗੌਰ ਹੀ ਨਹੀਂ ਕੀਤੀ। ਪਹਿਲੀ ਵਾਰ ਹੋਇਆ ਇਤਿਹਾਸ ਦੇ ਅੰਦਰ, first time in the history of Punjab, ਕਿ ਕਿਸੇ ਸਰਕਾਰ ਨੇ ਆ ਕੇ ਸਭ ਤੋਂ ਬੁਨਿਆਦੀ ਕੰਮ ਜੋ ਪਿੰਡਾਂ ਦਾ ਛੱਪੜਾਂ ਦਾ, ਉਹਨੂੰ ਹੱਥ ਪਾਇਆ। ਇਹਦੇ ਲਈ ਪੰਤਾਲੀ ਸੌ ਤਿਹੱਤਰ ਕਰੋੜ ਰੁਪਈਆ ਜੋ ਰੂਰਲ ਡਿਵਲਪਮੈਂਟ ਦੀ, ਜਿਹੜੇ ਸਾਡੇ ਪਿੰਡਾਂ ਦਾ ਸਾਰਾ ਟੋਟਲ ਵਿਕਾਸ ਕਾਰਜ ਕਰਨ ਲਈ ਪੰਤਾਲੀ ਸੌ ਤਿਹੱਤਰ ਕਰੋੜ ਰੁਪਏ ਦਾ ਇਸ ਵਾਰ ਪ੍ਰਾਵਧਾਨ ਰੱਖਿਆ ਗਿਆ, ਜਿਹਦੇ ਵਿੱਚ ਜਿੰਨੇ ਪੰਦਰਾਂ ਹਜ਼ਾਰ ਛੱਪੜ ਨੇ, ਮੈਂ ਫੇਰ ਰਿਪੀਟ ਕਰ ਰਿਹਾ, ਜਿੰਨੇ ਪੰਦਰਾਂ ਹਜ਼ਾਰ ਦੇ ਕਰੀਬ ਛੱਪੜ ਨੇ, ਅਸੀਂ ਟੋਟਲੀ ਉਹਨਾਂ ਛੱਪੜਾਂ ਦੀ ਕਲੀਨਿੰਗ ਦਾ ਪ੍ਰੋਜੈਕਟ ਆਰੰਭ ਚੁੱਕੇ ਹਾਂ। ਜਿਹਦੇ ਵਿੱਚ ਕਰਨਾ ਕੀ ਆਪਾਂ, ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਰਨੀ ਆਪਾਂ ਡੀਵਾਟਰਿੰਗ।
ਉਹਨਾਂ ਦੇ ਵਿੱਚੋਂ ਅਸੀਂ ਹੁਣ ਫਸਲ ਦੀ ਕਟਾਈ ਤੋਂ ਬਾਅਦ ਜਦ ਖੇਤ ਵਿਹਲੇ ਹੋ ਜਾਣਗੇ, ਸਾਰੇ ਛੱਪੜਾਂ ਦੇ ਅਸੀਂ ਸੈਂਪਲ ਭਰਾ ਰਹੇ ਹਾਂ। ਜਿਹੜੇ ਛੱਪੜਾਂ ਦੇ ਸੈਂਪਲ ਜਿਹੜੇ ਨੇ ਉਹ ਐਜ਼ ਪਰ ਰੈਗੂਲੇਸ਼ਨਸ ਜਿਹੜੇ ਐਗਰੀਕਲਚਰ ਦੀ ਨੋਰਮਸ ਨੂੰ ਕੰਪਲਾਈ ਕਰਦੇ ਨੇ, ਮੀਟ ਕਰਦੇ ਨੇ, ਉਹਨਾਂ ਨੂੰ ਅਸੀਂ ਸਿੱਧਾ ਡੀਵਾਟਰਿੰਗ ਕਰਕੇ ਖੇਤਾਂ 'ਚ ਪਾਣੀ ਪਾ ਕੇ ਖਾਲੀ ਕਰਾ ਰਹੇ ਹਾਂ। ਔਰ ਉਸ ਤੋਂ ਬਾਅਦ ਚੋਂ ਅਸੀਂ ਉਹਦੇ ਵਿੱਚ ਟੋਟਲ ਦੀ ਟੋਟਲੀ ਉਹਦੀ ਜਿਹੜੀ ਡੀਸਿਲਟਿੰਗ ਕਰਵਾ ਕੇ, ਉਹਦੇ ਚੋਂ ਡੀਸਿਲਟਿੰਗ ਕਰਵਾ ਕੇ ਉਹਦੇ ਜਿਹੜਾ ਪਾਣੀ ਦੀ ਪਰਕੂਲੇਸ਼ਨ ਹੈ ਵੀ ਤਾਂ ਜੋ ਪਾਣੀ ਦਾ ਰਿਸਾਵ ਥੱਲੇ ਤੱਕ ਜਾ ਸਕੇ, ਇੱਕ ਤਾਂ ਉਹਦਾ ਇੰਤਜ਼ਾਮ ਕਰ ਰਹੇ ਹਾਂ। ਪਰ ਉਹ ਐਦਾਂ ਨਹੀਂ, ਉਸ ਤੋਂ ਪਹਿਲਾਂ ਅਸੀਂ ਉਸ ਪਾਣੀ ਨੂੰ ਟਰੀਟ ਕਰਨ ਦੇ ਲਈ ਸੀਚੇਵਾਲ ਮਾਡਲ, ਥਾਪਰ ਮਾਡਲ ਤੇ ਪੀਪੀਸੀਬੀ ਦਾ ਜਿਹੜਾ ਮਾਡਲ ਹੈ, ਇਹਨੂੰ ਅਸੀਂ ਆਪਟ ਕਰ ਰਹੇ ਹਾਂ, ਜਿਹਦੇ ਵਿੱਚ ਜਿਹੜਾ ਪਾਣੀ ਹੋਊਗਾ, ਪਾਣੀ ਪਹਿਲਾਂ ਪ੍ਰਾਇਮਰੀ ਚੈਂਬਰਸ 'ਚ ਆਊਗਾ, ਉੱਥੋਂ ਟਰੀਟ ਹੋ ਕੇ ਸੈਕੰਡਰੀ ਚੈਂਬਰਸ 'ਚ ਜਾਊਗਾ, ਫਿਰ ਇੱਕ ਚੈਂਬਰ ਹੋਰ ਬਣੂ ਉਹਦੇ ਜਾਊ। ਉਸ ਤੋਂ ਬਾਅਦ 'ਚੋਂ ਜਿਹੜਾ ਪਾਣੀ ਹੋਊਗਾ ਇਹ ਪ੍ਰੋਪਰ ਜਿਹੜੇ ਪੱਕੇ ਪੌਂਡਸ ਅਸੀਂ ਜਿਹੜੀਆਂ ਇਹਦੀਆਂ ਥੱਲੋਂ ਪੌਂਡ ਕੱਚਾ ਹੋਊਗਾ, ਇਹਦੇ ਆਲੇ ਦੁਆਲੇ ਦੀਆਂ ਜਿਹੜੀਆਂ ਵਾਲਸ ਹੋਣਗੀਆਂ ਉਹ ਐ ਟੇਪਰ ਦੇ ਵਿੱਚ ਕਰਕੇ ਪ੍ਰੋਪਰ ਉਹਦੇ ਤੇ ਜਿਵੇਂ ਆਪਾਂ ਕਹਿ ਲਓ ਵੀ ਕੰਕਰੀਟ ਦੀ ਜਿਵੇਂ ਵਾਲ ਹੁੰਦੀ ਹੈ, ਇਸ ਤਰੀਕੇ ਨਾਲ ਵਾਲਸ ਤਿਆਰ ਕਰਾਂਗੇ। ਔਰ ਪ੍ਰੋਪਰ ਦੇਖਣ ਨੂੰ ਉਹ ਛੱਪੜ ਇੰਨਾ ਬਿਊਟੀਫੁਲ ਲੱਗੂਗਾ, ਇੰਨਾ ਸੋਹਣਾ ਲੱਗੂਗਾ, ਜਿਹਦੇ ਨਾਲ ਇੱਕ ਤਾਂ ਪਿੰਡ ਨੇ ਜਿਹੜੇ ਸਾਡੇ ਉਹ ਬਿਊਟੀਫਾਈ ਹੋ ਜਾਣਗੇ, ਸੋਹਣੇ ਹੋ ਜਾਣਗੇ। ਦੂਸਰਾ ਅਸੀਂ ਛੱਪੜਾਂ ਦੇ ਕਿਨਾਰਿਆਂ ਦੇ ਉੱਤੇ ਜਿਹੜੇ ਉੱਪਰ ਕੰਢੇ ਹੋਣਗੇ ਛੱਪੜਾਂ ਦੇ, ਉਹਦੇ ਉੱਤੇ ਅਸੀਂ ਟੋਟਲ ਪਲਾਂਟੇਸ਼ਨ ਦਾ ਕੰਮ ਉੱਥੇ ਪ੍ਰੋਪਰ ਪਲਾਂਟੇਸ਼ਨ ਕਰਾਵਾਂਗੇ ਔਰ ਸੋਲਰ ਮੋਟਰਸ ਲਗਾ ਕੇ, ਸੂਰਜੀ ਮੋਟਰਾਂ ਲਗਾ ਕੇ, ਸੋਲਰ ਮੋਟਰਸ ਲਗਾ ਕੇ ਇਹਦਾ ਜਿਹੜਾ ਛੱਪੜਾਂ ਦਾ ਪਾਣੀ ਹੋਊਗਾ, ਇਹ ਟੋਟਲ ਦਾ ਟੋਟਲ ਪਾਣੀ ਹੈ ਜਿਹੜਾ ਇਹ ਐਗਰੀਕਲਚਰ ਐਂਡ ਪਲਾਂਟੇਸ਼ਨ ਦੇ ਲਈ ਯੂਜ਼ ਕਰਨਗੇ। ਇਹਦੇ 'ਚ ਮੈਨੂੰ ਇੱਕ ਹੋਰ ਵੀ ਗੱਲ ਦੱਸਣੀ ਜਿਹੜੀ ਬਣਦੀ ਹੈ ਕਿ ਅੱਜ ਜਿਹੜੀਆਂ ਵਿਰੋਧੀ ਪਾਰਟੀਆਂ ਤੰਜ ਕੱਸਦੀਆਂ ਨੇ ਕਦੇ ਕਿਸੇ ਗੱਲ ਨੂੰ, ਕਦੇ ਕਿਸੇ ਗੱਲ ਨੂੰ ਲੈ ਕੇ, ਮੈਂ ਇੱਕ ਸਵਾਲ ਉਰੋਂ ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਤੁਹਾਡੇ ਹੱਥਾਂ ਦੇ ਵਿੱਚ ਤਾਕਤ ਸੀ, ਜਦੋਂ ਤੁਹਾਡੇ ਕੋਲ ਸਰਕਾਰਾਂ ਸੀਗੀਆਂ, ਵੱਡਾ ਸਵਾਲ ਹੈ ਅੱਜ ਸਾਢੇ ਤਿੰਨ ਕਰੋੜ ਪੰਜਾਬੀ ਇਹਨਾਂ ਵਿਰੋਧੀ ਪਾਰਟੀਆਂ ਨੂੰ ਜ਼ਰੂਰ ਪੁੱਛਣ ਕਿ ਉਸ ਸਮੇਂ ਤੁਸੀਂ ਇਹ ਸਾਰੇ ਜਣੇ ਪੋਲੀਟੀਕਲ ਪਾਰਟੀ ਵਾਲੇ ਕਿੱਥੇ ਸੁੱਤੇ ਪਏ ਸੀਗੇ, ਕਿਉਂ ਨਾ ਸਾਰ ਲੱਤੀ? ਕੋਈ ਛੱਪੜ ਅੱਜ ਦੇ ਤਾਂ ਨਹੀਂ ਬਣੇ, ਇਹ ਤਾਂ ਜਦੋਂ ਤੋਂ ਇੰਡੀਪੈਂਡੈਂਸ ਤੋਂ ਪਹਿਲਾਂ ਦੇ ਵੀ ਛੱਪੜ ਬਣੇ ਹੋਏ ਨੇ। ਤਾਂ ਇੰਨੇ ਸਾਲ ਤੁਸੀਂ ਦੇਸ਼ ਦੇ ਵਿੱਚ ਰਾਜ ਕੀਤਾ, ਤੁਸੀਂ ਛੱਪੜਾਂ ਦੀ ਸਾਰ ਕਿਉਂ ਨਾ ਲੱਤੀ? ਇਹ ਸਭ ਤੋਂ ਵੱਡਾ ਸਵਾਲ ਹੈ। ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਛੱਪੜਾਂ ਦਾ ਕੰਮ ਕਰ ਰਹੀ ਹੈ, ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਪਿੰਡ ਦੇ ਵਿੱਚ ਪਲੇਗਰਾਊਂਡ ਬਣਾਉਣ ਦੀ ਗੱਲ ਕਰ ਰਹੀ ਹੈ, ਕਿਉਂ ਨਾ ਪਲੇਗਰਾਊਂਡ ਬਣਾਏ?
ਕਿਉਂ ਨਾ ਬਣਾਏ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਕਿਹਨੇ ਸਾਰ ਲਿੱਤੀ ਅੱਜ ਤੱਕ? ਇਹ ਪਹਿਲੀ ਵਾਰ ਹੋਇਆ ਕਿ ਕਿਸੇ ਸਟੇਟ ਦੇ ਵਿੱਚ ਗੌਰਮੈਂਟ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਕੇ ਐਡਾ ਵੱਡਾ ਇਨੀਸ਼ੀਏਟਿਵ ਲਿੱਤਾ ਹੋਵੇ ਕਿ ਅਸੀਂ ਹਰ ਪਿੰਡ ਦੇ ਵਿੱਚ ਇੱਕ ਬਹੁਤ ਸੋਹਣਾ ਪਲੇਗਰਾਊਂਡ ਬਣਾਵਾਂਗੇ। ਜੇ Punjab ਦੀ ਨੌਜਵਾਨੀ ਨੂੰ ਜੇ Punjab ਦੀ ਨੌਜਵਾਨੀ ਨੂੰ ਬੁਰੀਆਂ ਸੁਰੀਆਂ ਅਲਾਮਤਾਂ ਤੋਂ ਬਚਾਉਣਾ ਤਾਂ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਅਸੀਂ ਨੌਜਵਾਨੀ ਨੂੰ ਜਦੋਂ ਕੰਮਾਂ ਕਾਰਾਂ ਤੋਂ ਆਪਣੇ ਦਿਨ 'ਚ ਵਿਹਲੇ ਹੋ ਕੇ ਆਉਣ ਸ਼ਾਮ ਨੂੰ, ਤਾਂ ਉਹ ਆ ਕੇ ਇਹਨਾਂ ਪਿੰਡ ਦੇ ਵਿੱਚ ਜਿੰਨੇ ਪਲੇਗਰਾਊਂਡਸ ਨੇ ਉਹਨਾਂ ਦੇ ਵਿੱਚ ਆ ਕੇ ਆਪਣਾ ਖੇਲਣ, ਆਪਣੀ ਵਰਜਿਸ਼ ਕਰਨ, ਸੈਰ ਕਰਨ, ਤਾਂ ਜੋ ਉਹਨਾਂ ਦਾ ਸਰੀਰ ਤੇ ਦਿਮਾਗ ਦੋਵੇਂ ਪਾਸਿਓਂ ਨਰੋਆ ਹੋਵੇ। ਔਰ ਇਹਦੇ 'ਚ ਇੱਕ ਗੱਲ ਮੈਨੂੰ ਹੋਰ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਛੱਪੜਾਂ ਦੀ ਜਿਹੜੀ ਸਾਡਾ ਸਫਾਈ ਦਾ ਜੋ ਅਭਿਆਨ ਹੁਣ ਚੱਲਿਆ, ਇਹਦੇ ਵਿੱਚ ਲਗਭਗ ਲਗਭਗ ਗਿਆਰਾਂ ਸੌ ਛੱਪੜ, ਪੰਦਰਾਂ ਹਜ਼ਾਰ ਚੋਂ ਗਿਆਰਾਂ ਸੌ ਛੱਪੜ ਅਸੀਂ ਬੀਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦੀ ਡੀਵਾਟਰਿੰਗ ਕਰਾਤੀ, ਇਹਨਾਂ ਦੀ ਡੀਵਾਟਰਿੰਗ ਹੋ ਚੁੱਕੀ ਹੈ। ਤੇ ਉਹਦੇ ਚੋਂ ਲਗਭਗ ਲਗਭਗ ਪੰਜ ਸੌ ਛੱਪੜਾਂ ਦੇ ਵਿੱਚੋਂ ਅਸੀਂ ਜਿਹੜੀ ਡੀਸਿਲਟਿੰਗ ਹੈ, ਡੀਸਿਲਟਿੰਗ ਦਾ ਵੀ ਕੰਮ ਕਰਵਾ ਚੁੱਕੇ ਹਾਂ। ਔਰ ਇਹ ਬੜੇ ਯੁੱਧ ਸਤਰ ਦੇ ਉੱਤੇ, ਬੜੇ ਵਾਰ ਫੁਟਿੰਗ ਲੈਵਲ ਦੇ ਉੱਤੇ ਸਾਡਾ ਇਹ ਕੰਮ ਚੱਲ ਰਿਹਾ। ਔਰ ਕੱਲੀ ਡੀਸਿਲਟਿੰਗ ਨਹੀਂ, ਜਿਹੜੇ ਛੱਪੜ ਡੂੰਘੇ ਹੋ ਚੁੱਕੇ ਨੇ, ਜ਼ਿਆਦਾ ਡੂੰਘੇ ਕਰਤੇ ਕਿਉਂਕਿ ਪਾਣੀ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ, ਤੇ ਜਦੋਂ ਹਰ ਸਾਲ ਉਹਨੂੰ ਡੂੰਘੇ ਕਰੀ ਗਏ ਡੂੰਘੇ ਕਰੀ ਗਏ ਤਾਂ ਉੱਥੇ ਪਰਕੂਲੇਸ਼ਨ ਜਿਹੜੀ ਜ਼ਿਆਦਾ ਥੱਲੇ ਜਾ ਕੇ ਜਿਹੜੀ ਕੰਟੈਮੀਨੇਟ ਹੋਇਆ, ਅਸੀਂ ਉਹਨਾਂ ਦੇ ਵਿੱਚ ਰੀਸਿਲਟਿੰਗ ਵੀ ਕਰਵਾਵਾਂਗੇ। ਉਹਨੂੰ ਰੀਸਿਲਟ ਕਰਾ ਕੇ ਜਿੱਥੇ ਕਿਤੇ ਸਾਨੂੰ ਨਾਲ ਲੱਗਦੀ ਪੰਚਾਇਤੀ ਲੈਂਡ ਉਸ ਏਰੀਏ ਦੇ ਵਿੱਚ ਉਸ ਪਿੰਡ ਦੀ ਮਿਲੂਗੀ, ਅਸੀਂ ਉੱਥੇ ਛੱਪੜਾਂ ਦੀ ਐਕਸਪੈਂਸ਼ਨ ਕਰਾਂਗੇ, ਪ੍ਰੋਪਰ ਪਾਈਪਲਾਈਨ ਪਾ ਕੇ ਪ੍ਰੋਪਰ ਪਾਈਪਲਾਈਨ ਪਾ ਕੇ ਇਹਦਾ ਜਿਹੜਾ ਮਸਲਾ ਹੈ ਇਹ ਸਦਾ ਸਦਾ ਲਈ ਹੱਲ ਕੀਤਾ ਜਾਊਗਾ। ਸੋ ਮੈਂ ਇੱਕ ਵਾਰ ਤੋਂ ਫੇਰ ਇਸ ਸਾਰੇ ਕੰਮ ਦੇ ਲਈ ਇਸ ਸਾਰੇ ਕੰਮ ਦੇ ਲਈ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਜੋ ਚੱਲ ਰਹੀ ਆਮ ਆਦਮੀ ਪਾਰਟੀ ਦੀ Punjab ਦੇ ਅੰਦਰ ਸਰਕਾਰ ਹੈ, ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਦਾ ਇੱਕ ਵਿਜ਼ਨ ਸੀ Punjab ਨੂੰ ਲੈ ਕੇ ਕਿ ਅਸੀਂ Punjab ਨੂੰ ਬੁਨਿਆਦੀ ਸਹੂਲਤਾਂ ਦੇ ਵਿੱਚ ਸਭ ਤੋਂ ਵੱਡਾ ਕੰਮ ਜਿਹੜਾ ਕਰਨਾ ਹੈ ਉਹ ਪਿੰਡਾਂ ਦੇ ਵਿੱਚ ਛੱਪੜਾਂ ਦੀ ਸਫਾਈ ਤੇ ਪਲੇਗਰਾਊਂਡ ਨੇ ਜਿਹੜੇ ਇਹ ਸਭ ਤੋਂ ਪਹਿਲਾਂ ਬਣਾ ਕੇ ਹੁਣ ਦੇਣੇ ਨੇ, ਤਾਂ ਜੋ ਸਾਡੀ ਜਿਹੜੀ ਆਉਣ ਵਾਲੀ ਇਹ ਇਹ ਬੁਨਿਆਦੀ ਸਹੂਲਤ ਮਿਲਣ ਦੇ ਨਾਲ ਜਿਹੜੀ ਪਿੰਡਾਂ ਦੀ ਬੜੇ ਲੰਬੇ ਸਮੇਂ ਦੀ ਇਹ ਸਮੱਸਿਆ ਜਿਹਦੀ ਕਿਸੇ ਨੇ ਬਾਂਹ ਨਹੀਂ ਫੜੀ, ਸਾਰ ਨਹੀਂ ਲਈ, ਇਹਦਾ ਸਦਾ ਲਈ ਹੱਲ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਦਾ ਜਿਹੜਾ ਸਾਡਾ ਮੋਟਿਵ ਸੀ ਉਹ ਇਹ ਸੀ ਕਿ ਅਸੀਂ ਆਪਣੇ Punjab ਦੇ ਸਤਿਕਾਰਯੋਗ ਸਾਢੇ ਤਿੰਨ ਕਰੋੜ ਵਾਸੀਆਂ ਨੂੰ ਇਹ ਦੱਸੀਏ ਕਿ ਤੁਹਾਡੀ ਸਰਕਾਰ, ਤੁਹਾਡੀ ਚੁਣੀ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਤੁਹਾਡੇ ਪ੍ਰਤੀ ਤੁਹਾਡੀ ਸੇਵਾ ਦੇ ਵਿੱਚ ਵਚਨਬੱਧ ਹੈ, ਤੁਹਾਡੇ ਪ੍ਰਤੀ ਡੈਡੀਕੇਟਲੀ ਲੱਗੀ ਹੋਈ ਹੈ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਿਲਕੁਲ ਇੱਕ ਬਹੁਤ ਵੱਡਾ ਪਿੰਡਾਂ ਦੇ ਛੱਪੜਾਂ ਦਾ ਤੇ ਪਲੇਗਰਾਊਂਡਾਂ ਦਾ ਬਹੁਤ ਵੱਡਾ ਚੇਂਜਸ ਦੇਖਣ ਨੂੰ ਮਿਲਣਗੇ ਜੀ। ਧੰਨਵਾਦ।
ਮੰਤਰੀ ਸਾਹਿਬ, ਜਿਵੇਂ ਤੁਹਾਡੀ ਸਰਕਾਰ ਨੇ ਪਹਿਲਾਂ ਟੇਲਾਂ ਤੱਕ ਪਾਣੀ ਪਹੁੰਚਾਉਣ ਲਈ ਬਹੁਤ ਸਾਰੇ ਜਿਹੜੇ ਹੈਗੇ।